ਆਹ ਬਾਜੋ ਛਕ ਬਾਜੋ ਛਕ ਇਸ ਇਤਿਹਾਸਿਕ ਦਿਨ ਦੀ ਆ ਜੀ ਬਹੁਤ ਬਹੁਤ ਮੁਬਾਰਕਾਂ ਮੈਂ ਦੇ ਸਕਦਾ ਕਿਉਂਕਿ ਅੱਜ ਜਿਹੜਾ ਇਹ ਬੜੀ ਵੱਡੀ ਗੱਲ ਸੀ ਜੀ ਅੱਜ 45 ਨੂੰ ਜਿਹੜੀ ਯਾਦਗਾਰੀ ਲਈ ਇਹ ਪਾਰਕ ਜਿਹੜੀ ਆ ਸਮਰਪਿਤ ਕੀਤੀ ਆ ਜੀ ਕਿਉਂਕਿ ਅੱਗੇ ਮੈਂ ਹੁਣ ਇੰਨੀ ਗੱਲ ਮਾਨਣਾ ਕਹਿ ਸਕਦਾ ਵੀ ਜਿਹੜਾ ਜੰਮੂ ਕਸ਼ਮੀਰ ਤੋਂ ਆਊਗਾ ਉਹ ਕੰਡਾਲੇ ਦਾ ਉਹਨੂੰ ਇੱਥੇ ਪਤਾ ਲੱਗ ਜਾਊਗਾ ਕਿ ਜਿੱਥੇ ਤਰੰਗ ਦਾ ਢੱਲਾ ਰਹਾ ਰਿਹਾ ਹੈ ਜਿੱਥੇ ਆਦਮ ਕੱਪ ਸਾਡੇ ਸ਼ਹੀਦਾਂ ਤੋਂ ਬਣਿਆ ਨਾਲਾ ਸ਼ਹਿਰ ਹੈ ਬਿਲਕੁਲ ਉੱਥੇ ਬੰਦਾਲਾ ਸ਼ਹਿਰ ਹੈ ਇਤਿਹਾਸਿਕ ਕੱਤੇ ਤੁਸੀਂ ਗੱਲਬਾਤ ਕੀਤੀ ਹੈ ਜੀ ਤੁਸੀਂ ਤਸਵੀਰਾਂ ਵੀ ਦੇ ਸਕਦੇ ਬਿਲਕੁਲ ਬਰਾਸ਼ਾ ਉਹ ਕਹਦਾ ਜਰਾਏ ਉਹ ਵੀ ਭਾਰੀ ਕੰਮ ਹੈ ਹਜ਼ੂਰੀ ਤੇ ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਹੈ ਕਿ ਪਹਿਲੀ ਵਾਰ ਜਿਹੜਾ ਹੈ ਬਟਾਲੇ ਦੀ ਧਰਤੀ ਦੇ ਉੱਤੇ ਹੋਇਆ ਹੈ ਨਹੀਂ ਤਾਂ ਪਹਿਲਾਂ ਵਿਚੜਿਆ ਉਹ ਆ ਬਟਾਲਾ ਸ਼ਹਿਰ ਨੂੰ ਕਿਹਾ ਜਾਂਦਾ ਸੀਗਾ ਅੱਜ ਕਿਤੇ ਨਾ ਕਿਤੇ ਬਟਾਲਾ ਸ਼ਹਿਰ ਵੀ ਪਤਾ ਲੱਗਦਾ ਕਿ ਬਟਾਲਾ ਸ਼ਹਿਰ ਵੀ ਉਹ ਗੱਲਬਾਤ ਵੀ ਕਰਾਂਗੇ ਤੇ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਾਂਗੇ ਬਟਾਲੇ ਸ਼ਹਿਰ ਦੇ ਵਿੱਚ ਬਟਾਲੇ ਸ਼ਹਿਰ ਦੇ ਵਿੱਚ ਪਹਿਲੀ ਵਾਰ ਜਿਹੜਾ ਇਤਿਹਾਸ ਦੇ ਵਿੱਚ ਜਿਹੜਾ ਹੋਇਆ ਹੈ ਅਮਨ ਸਿੰਘ ਸ਼ਹਿਰੀ ਕਲਸੀ ਆਮਲੇ ਪਟਾਰਾ ਵੱਲੋਂ ਜਰਾਏ ਆ ਗਾਰਿਆ ਕੀਤਾ ਗਿਆ ਤੇ ਤੁਹਾਨੂੰ ਤਸਵੀਰਾਂ ਦੇ ਫੇਰ ਦਿਖਾਵਾਂਗੇ ਆਈ ਨਾਓ ਪਟਾਰਾ ਕਹਿੰਦੇ ਨੇ ਸ਼ਹਿਰੀ ਸਾਹਿਬ ਨੇ ਕਿਹਾ ਕਿ ਜੀ ਐਂਡ ਕੇ ਕੋਈ ਆਏਗਾ ਉਹ ਵੇਖ ਕੇ ਝੰਡਾ ਦੇਖ ਕੇ ਕਹੂਗਾ ਜੀ ਵਾਕਈ ਗੁਰੂ ਦੀ ਨਗਰੀ ਬਨਾਲਾ ਸ਼ਹਿਰ ਵਿੱਚ ਪਹੁੰਚ ਗਏ ਆ ਤੇ ਆਪਾਂ ਤੇਰੇ ਵਰਕਰ ਨੇ ਉਹ ਵੀ ਪਹੁੰਚੇ ਨੇ ਆਪਣਾ ਨਾਲ ਵੀ ਧੰਨਵਾਦ ਕਰਾਂਗੇ ਕੀ ਕਹਿਣਾ ਉਹਨਾਂ ਦਾ ਤੇ ਕਿੱਦਾਂ ਲੱਗ ਰਿਹਾ ਹਜ਼ਾਰਾਂ ਦੀ ਤعداد ਦੇ ਵਿੱਚ ਜਿਹੜੇ ਨੇ ਵਰਕਰ ਤੇ ਚਾਹੁੰਦੇ ਨੇ ਅਮਨ ਸਿੰਘ ਸ਼ਰੀਕਾ ਤੋਂ ਚਾਹੁੰਦੇ ਨੇ ਉਹ ਵੀ ਆਪਣੇ ਮਤਨ ਨਾਲ ਬਾਤ ਕਰਦੇ ਆ। ਤਾਂ ਨੋਸ਼ਕਰਸ ਦੇ ਵਿੱਚ ਹੋ ਗਿਆ। ਮੈਲੀ ਕਹਤੇ ਆ ਵੀ ਇਸ ਲਈ ਸਾਰੇ ਵਰਕਰ ਸਾਹਿਬਾਨ ਦੇ ਨਾਮਲਾਖਾਂ ਨੂੰ ਵਧਾਈ ਦੇ ਫਾਤਰ ਨੇ। ਵੀ ਉਹਨਾਂ ਨੇ ਪਟਾਲੇ 'ਚ ਇੱਕ ਬੜੀ ਵੱਡੀ ਕਮੀ ਸੀ ਜਿਹੜੀ ਕਿਉਂਕਿ ਦੇਸ਼ ਜਿਹੜਾ ਅਜਾਬ ਹੋਇਆ ਸੀਤਾ ਦੀ ਕੁਰਬਾਨੀ ਨਾਲ। ਤੇ ਕਿਤੇ ਨਾ ਕਿਤੇ ਪਟਾਲੇ ਵਿੱਚ ਮਿਸ ਸੀ। ਕਿਤਨੇ ਕਿੰਨਾਂ ਨੇ ਜੋ ਜਾਨ ਕਰ ਦਿੱਤੀ ਸੀ ਸੋ ਇਹ ਐਮਐਲਏ ਸਾਹਿਬ ਨੇ ਅੱਜ ਉਹਨਾਂ ਦੀ ਚਾਲ ਪੂਰੀਆ ਕਰਦੇ ਹੋਏ ਅੱਜ ਭਗਤ ਸਰਦਾਰ ਭਗਤਜੀਤ ਦੇ ਆਜਮ ਭਗਤ ਸਿੰਘ ਜੀ ਦਾ ਸੁਖਦੇਵ ਜੀ ਦਾ ਤੇ ਰਾਜਗੁਰੂ ਦਾ ਬੋਤ ਸਥਾਪਨਾ ਕਰਕੇ ਕੇਟਾਲੇ ਵਾਲੇ ਨੂੰ ਬਹੁਤ ਵੱਡਾ ਇੱਕ ਮਾਣ ਦਿੱਤਾ ਹੈ ਜਿਹੜਾ ਇੱਕ ਜੀਉ ਉਤਰੰਗਾ ਹੈ ਜਿਹਦੇ ਸਾਰੇ ਦੁਨੀਆ ਨਾਲ ਤਸਤਕ ਹੁੰਦੀ ਹੈ ਸਾਰੇ ਇੰਡੀਆ ਦੀ ਦੁਨੀਆ ਨਾਲ ਤਸਤਕ ਹੁੰਦੀ ਹੈ ਉਹ ਵੀ ਅਸੀਂ ਭੱਜਰ ਬੱਲ ਸਰਗੰਦੀ ਸਿੰਘ ਨਾ ਚਾਹ ਹੋ ਜਾਂਦਾ ਹੈ ਕਿ ਅਜਿਹਾ ਕਿ ਅਸਲ ਵਿੱਚ ਸ਼ਹਿਰੀ ਕਲਸੀ ਜੀ ਦੇ ਉਸ ਤਰੰਗੇ ਨੂੰ ਪਟਾਲੇ ਵਿੱਚ ਨਹਿਰਾ ਦੇ ਸਾਰੇ ਪਟਾਲੇ ਦਾ ਨਾਮ ਨਾ ਕੇ ਬਲਕਿ ਇੱਕ ਸੰਗਾ ਉਚਾਤਿਤ ਬਲਕੇ ਉਸ ਦੇ ਨਾਮ ਨਾਲ ਸਾਡੇ ਪਟਾਲੇ ਸ਼ਹਿਰ ਦਾ ਵੀ ਨਾਮ ਉਚਾਤਿਤ ਹੈ ਇੰਨੀ ਅਤਵਾਦਤ ਹੋ ਗਈ। ਹੋਰ ਵੀ ਵਰਕਰ ਨੇ ਆਪਾਂ ਗੱਲਬਾਤ ਕਰਦੇ ਹਾਂ ਜੀ ਨਮਸਕਾਰ ਭਾਜੀ ਨਮਸਕਾਰ ਕੀ ਨਾਮ ਦੇ ਅਰुण ਸੋਨੀ ਅਰुण ਜੀ ਕਿੱਦਾਂ ਦੇਖਦੇ ਹੋ ਕਿ ਬੜਾ ਹਜ਼ਾਰਾਂ ਦੀ ਤਦਾਰ ਦੇ ਵਿੱਚ ਜਿਹੜੇ ਅਮਨ ਭਾਜੀ ਨੂੰ ਅਮਨ ਸ਼ੇਰ ਸਿੰਘ ਐਮ ਐਲ ਏ ਸਾਹਿਬ ਨੂੰ ਚਾਹ ਆਉਣ ਵਾਲੇ ਨੇ ਉਹ ਵੀ ਇੱਥੇ ਪਹੁੰਚੇ ਨੇ ਤੁਸੀਂ ਕੀ ਕਹਿਣਾ ਚਾਹੁੰਦੇ ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਦਿਨ ਆਜ ਦਾ ਦਿਨ ਰੋਸ ਸਪੂਨ ਪਹੁੰਚਾਉਣ ਵਾਲਾ ਦਿਨ ਹੈ ਯੋਕੀ ਤੇ ਮੇਰੇ ਜਿਵੇਂ ਚਾਹੇ ਜਦ ਮੈਂ ਜਲੰਧਰ ਜਾਂਦਾ ਹਾਂ ਜਾਂ ਕਿਸੇ ਮੈਟਰੋ ਸਿਟੀ ਤੇ ਜਾਂਦਾ ਹਾਂ ਉੱਥੇ ਸਾਡੇ ਫਲੈਗ ਦਾ ਜਿਹੜਾ ਬਕਾਇਦਾ ਮਾਨਸਮਾਨ ਹੁੰਦਾ ਹੀ ਵੱਡੇ ਝੰਡੇ ਲੱਗਿਆ ਇੱਕ ਮਨ ਤੇ ਰੀਜ ਆਉਂਦੀ ਸੀ ਸਾਡਾ ਪਟਾਰਾ ਕਿਉਂ ਨਹੀਂ ਬਲੈਕ ਸਾਡੇ ਦੇਸ਼ ਦਾ ਲੱਗਾ ਸਾਡੇ ਦੇਸ਼ ਦੀ ਸ਼ਾਨ ਤੇ ਅੱਜ ਸਾਡੇ ਜੈਤ ਸਾਬਤ ਹੋਈ ਹੈ ਪਰ ਉਹਦੇ ਨਾਲ ਨਾਲ ਇਸ ਸ਼ਾਨ ਨੂੰ ਜਿਨ੍ਹਾਂ ਨੇ ਵਧਾਇਆ ਉਹ ਸ਼ਹੀਦ ਸਾਡਾ ਮਾਨ ਪੰਜਾਬ ਦਾ ਮਾਨ ਹਿੰਦੁਸਤਾਨ ਦਾ ਮਾਨ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਉਹਨਾਂ ਦੇ ਜਿਹੜੇ ਸਮਾਰਕ ਅੱਜ ਇੱਥੇ ਸਥਾਪਿਤ ਕੀਤੇ ਗਏ ਨੇ ਇਹ ਬਟਾਲੇ ਨੋਹ ਹੁਨ ਕਟੜਾ ਐਮਐਲ ਸਾਹਿਬ ਦੇ ਕਰਾਇਕਮਾ ਜੋ ਮੇਰੇ ਸਾਹਮਣੇ ਸਭ ਤੋਂ ਵੱਡਾ ਤੋਹਫ਼ਾ ਹੈ ਮੈਂ ਇਸ ਚੀਜ਼ ਵਾਸਤੇ ਮਾਣ ਫਖਰ ਮਹਿਸੂਸ ਕਰਨਾ ਮੈਂ ਆਮ ਆਦਮੀ ਪਾਰਟੀ ਦਾ ਇੱਕ ਪਾਈ ਆ ਅਮਰ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਸਾਡੇ ਐਮ ਐਲ ਏ ਨੇ ਜਿਨ੍ਹਾਂ ਨੇ ਸ਼ਹਿਰ ਦੇ ਵਿੱਚ ਉਹ ਕੰਮ ਕੀਤਾ ਉਹ ਪੁਰਾਣਾ ਕੀਤਾ ਜੋ ਕਿ 70 ਸਾਲਾਂ ਦੀ ਇਜਾਦ ਦੇ ਵਿੱਚ ਕਿਸੇ ਵੀ ਪਹਿਲੇ ਲੀਡਰ ਨੇ ਇਸ ਵਾਰ ਧਿਆਨ ਹੀ ਨਹੀਂ ਦਿੱਤਾ ਇਹ ਵੀ ਇੱਕ ਸ਼ਹਿਰ ਨੂੰ ਆਇਡੈਂਟੀਟੀ ਦੇਣ ਵਾਸਤੇ ਬਹੁਤ ਜ਼ਰੂਰੀ ਕੰਮ ਆ। ਸੋ ਇਸ ਵਾਸਤੇ ਮੈਂ ਅੱਜ ਦੇ ਦਿਨ ਨੂੰ ਕਹਿੰਦਾ ਕਿ ਅੱਜ ਦਾ ਦਿਨ ਜਿਹੜਾ ਵਾਹ ਬਹੁਤ ਸਾਡੀ ਰੂਮ ਸਕੂਲ ਬਣਾਉਣ ਵਾਲਾ ਦਿਨ ਆ ਐਮ ਐਲ ਏ ਸਾਹਿਬ ਇਸ ਵਾਸਤੇ ਵਧਾਈ ਦੇ ਪਾਤਰ ਨੇ ਮੈਂ ਉਹਨਾਂ ਨੂੰ ਦਿਲ ਦੀਆਂ ਕਿਹੜਾਈਆਂ ਤੋਂ ਵਧਾਈ ਦਿਨਾ। ਔਰ ਇੱਕ ਅਪੀਲ ਮੈਂ ਹੋਰ ਕਰਨੀ ਚਾਹਾਂਗਾ ਐਮਐਲਏ ਸਾਹਿਬ ਨੂੰ ਤੁਹਾਡੇ ਚੈਨਲ ਤੇ ਆਪਣੀ ਹਾਈ ਕਮਾਂਡ ਨੂੰ ਜਿਵੇਂ ਉਹਨਾਂ ਨੇ ਇੱਕ ਆਮ ਧਰ ਦੇ ਮੁੰਡੇ ਨੂੰ ਚੁੱਕ ਕੇ ਐਮਐਲਏ ਦੀ ਟਿਕਟ ਦਿੱਤੀ। ਫੌਜ ਨੇ ਉਹਦੇ ਮਨੋਂ ਬਿਨਰਾ ਤੇ ਇੱਕ ਕਰਕੇ ਉਹਨਾਂ ਨੂੰ ਐਮਐਲਏ ਬਣਾਉਣ ਤੇ ਪੂਰਾ ਜੀਤ ਜਨ ਲਾਇਆ ਔਰ ਐਮਐਲਏ ਬਣਾਇਆ। ਉਸੇ ਤਰੀਕੇ ਮੈਂ ਫਿਰ ਇੱਕ ਅਪੀਲ ਕਰਾਂਗਾ ਆਪਣੀ ਹਾਈ ਕਮਾਨ ਨੂੰ ਕਿ ਇਹ ਸਮੂਹ ਵਰਕਰਾਂ ਦੀ ਇੱਕ ਡਿਮਾਂਡ ਆ ਐਫਪੀ ਦੀ ਟਿਕਟ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਸਾਡੇ ਜਿਹੜੇ ਜ਼ਮੀਨ ਨਾਲ ਜੁੜੇ ਸਾਡੇ ਪਿਆਰੇ ਹਰਮਨ ਪਿਆਰੇ ਨੇਤਾ ਨੇ ਰਕੇਸ਼ ਕੁਮਾਰ ਤੁਲੀ ਜੀ ਜਿਹੜੇ ਗਰੀਬਾਂ ਦੇ ਹਮਦਰਦ ਨੇ ਹਰ ਇੱਕ ਦੇ ਸੁੱਖ-ਦੁੱਖ ਤੇ ਸਾਂਝ ਹੁੰਦੇ ਨੇ ਸ਼ਰੀਕ ਹੁੰਦੇ ਨੇ ਔਰ ਹਰ ਇੱਕ ਕੋਲੇ ਨਿਮਰਤਾ ਨਾਲ ਮਿਲਦੇ ਨੇ ਜੇ ਇਹ ਟਿਕਟ ਵਰਨੀ ਚਾਣੇ ਆ ਕੈਂਡੀਡੇਟ ਜਿਹੜਾ ਮਰਜ਼ੀ ਲੈ ਆਈਏ ਪਰ ਜੇ ਅਹੀਂ ਟਿਕਟ ਲੋਕ ਸਭਾ ਦਾ ਜ਼ਿੰਮੇਵਾਰਪਨ ਜਿਤਨਾ ਚਾਹੁੰਦੇ ਆ ਤੇ ਫੇਰ ਟਿਕਟ ਜਿਹੜੀ ਆ ਰਕੇਸ਼ ਕੁਮਾਰ ਪੱਲੀ ਜੀ ਨੂੰ ਦੇ ਕੇ ਸਾਨੂੰ ਇਹ ਮਾਰ ਬਚਿਆ ਜਾਏ ਤਾਂ ਜੋ ਅਹੀਂ ਇਹ ਕਹੀਏ ਕਿ ਐਮ ਵੀ ਕੈਂਡੀਡੇਟ ਬਤਾ ਰਹੇ ਤੋ ਆ ਤਾਂਹੀਂ ਪਾਰਟੀ ਨਾਲ ਵਾਦਾ ਵਾਦਾ ਕਰਨੇ ਆ ਹਾਈ ਕਮਾਂਡ ਨੇ ਵਾਦਾ ਕਰਨੇ ਆ ਕਿ ਇਹ ਟਿਕਟ ਜਿਹੜੀ ਆ ਉਹਨਾਂ ਦੀ ਲੜੀ ਦੇ ਤਰੀਕੇ ਜਿੱਤ ਕੇ ਪਾਵਾਂਗੇ ਉਹਦੇ ਵਾਸਤੇ ਸਾਰਾ ਦਿਨ ਰਾਤ ਇਕ ਕਰਾਂਗੇ ਜਿੰਨੇ ਸਾ ਵੋਲੰਟੀਅਰ ਨੇ ਸਮੂਹ ਵੋਲੰਟੀਅਰ ਆਮਾਦੀ ਪਾਰਟੀ ਹਲਕਾ ਗੁਰਦਾਸਪੁਰ ਦੀ ਆਵਾਜ਼ ਆ। ਸੋ ਮੈਂ ਇਹ ਅਪੀਲ ਕਰਾਂਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਆਪਣੇ ਅਰਵਿੰਦ ਕੇਜਰੀਵਾਲ ਜੀ ਨੂੰ ਸਾਡੀ ਇਸ ਮੰਗ ਵੱਲ ਧਿਆਨ ਦਿੱਤਾ ਜਾਏ ਔਰ ਟਿਕਟ ਜਿਹੜੀ ਹੈ ਲੋਕ ਸਭਾ ਹਲਕਾ ਗੁਰਦਾਸਪੁਰ ਦੀ ਸ਼੍ਰੀ ਰਕੇਸ਼ ਕੁਮਾਰ ਪੰਦੀ ਜੀ ਨੂੰ ਦੇ ਕੇ ਨਵਾਜਿਆ ਜਾਏ ਜਿੱਤ ਦੀ ਗਾਰੰਟੀ ਹੈ ਵੋਲੰਟੀਅਰ ਲੈਣੇ। ਹੋਰ ਵੀ ਇੱਥੇ ਮੌਜੂਦ ਨੇ ਆਪਾਂ ਗੱਲਬਾਤ ਕਰਦੇ ਆ ਜੀ ਨਮਸਕਾਰ ਜੀ ਮੈਂ ਨਾਮ ਰਜੇਸ਼ ਸਿੰਘ ਜੀ ਫਿਰ ਤੋਂ ਮੈਂ ਆਪਣੇ ਮੁੱਖ ਮੰਤਰੀ ਨੋਨ ਸਾਹਿਬ ਦਾ ਧੰਨਵਾਦ ਕਰਦਾ ਜਿਵੇਂ ਉਹਨਾਂ ਨੇ ਅੱਜ ਸਾਡੇ ਐਮਐਲਏ ਸਾਹਿਬ ਨੂੰ ਜਲਪਿਆ ਹੈਗਾ ਔਰ ਐਮਐਲਏ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਆ ਕਿ ਜਿਹੜਾ ਅੱਜ ਇਹ ਦਿਨ ਮੇਰਾ ਖਿਆਲ ਚ ਵੀ ਜਿਹੜੀ ਦਿਨ ਤੇ ਆਇਆ ਹੈ ਐਮਐਲਏ ਸਾਹਿਬ ਦਾ ਸਤਿ ਸ਼੍ਰੀ ਅਕਾਲ ਕੀਤਾ ਹੈਗਾ ਸੋ ਗੱਲਬਾਤ ਵੀ ਕੀਤੀ ਉਹਨਾਂ ਨੇ ਕਿਹਾ ਜੀ ਬੜਾ ਵਧੀਆ ਉਪਰਾਲਾ ਕੀਤਾ ਹੈ ਤੇ ਤਸਵੀਰਾਂ ਤੁਹਾਨੂੰ ਫੇਰ ਇੱਕ ਵਾਰੀ ਦਿਖਾਵਾਂਗੇ ਬਟਾਰਾ ਸ਼ਹਿਰ ਦੀਆਂ ਪੁਰੰਗਾ ਬਟਾਰਾ ਸ਼ਹਿਰ ਜੀ ਐਨ ਕੇ ਤਵਾਨ ਵਾਲੇ ਜਿਹੜੇ ਲੋਕ ਨੇ ਫਿੱਟੇ ਵੀ ਆਣ ਕੇ ਤੇ ਪਤਾ ਲੱਗ ਜੇਗਾ ਇੱਕ ਵਾਰੀ ਜੀ ਬਟਾਰਾ ਸ਼ਹਿਰ ਦੇ ਵਿੱਚ ਆਪਾਂ ਪਹੁੰਚ ਗਏ ਆ ਬੜਾ ਵਧੀਆ ਉਪਰਾਲਾ ਕੀਤਾ ਜੀ ਅਮਨ ਸੇਵਾਦਾਰੀ ਕਲਸੀ ਵੱਲੋਂ ਉਹ ਤਸਵੀਰਾਂ ਵੀ ਤੁਹਾਨੂੰ ਦਿਖਾ ਰਿਹਾ ਲਾਈਵ ਸੋ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਤਾਂ ਕਿ ਵੀਡੀਓ ਜਰੀਏ ਲੋਕਾਂ ਤੱਕ ਪਹੁੰਚਣੀ ਚਾਹੀਦੀ ਹੈ ਕਿ ਬਟਾਲਾ ਸ਼ਹਿਰ ਲਈ ਇਹਦੇ ਨਾਲ ਕਿਤੇ ਨਾਮ ਦੇ ਵਿੱਚ ਆ ਗਿਆ ਸੋ ਵੀਡੀਓ ਨੂੰ ਬਾਕੀ ਸ਼ੇਅਰ ਕਰਿਓ ਕੈਮਰਾ ਪਰਸਨ ਕੋਨ ਅਗਰੋਲ ਨਾਲ ਤੁਹਾਨੂੰ ਬਾਤ